ਦੋਹਰਾ। ਬਲ ਛੁਟਕਿਓ ਬੰਧਨ ਪਰੇ ਕਛੂ ਨ ਹੋਤ ਉਪਾਏ, ਕਹੋ Nanak ਅਬ ਓਟ ਹਰ ਗਜ ਜਿਉ ਹੋ ਸਹਾਇ।
ਦੋਹਰਾ ਹੈ, ਸ਼ਲੋਕ ਨਹੀਂ ਹੈ, ਤੇ ਦੋ ਦੇ ਇਕੱਠੇ ਅਸਲ ਦੇ ਵਿੱਚ
ਅੱਛਾ ਜੀ। ਅੱਛਾ ਜੀ।
ਹੈ ਸ਼ਲੋਕ।
ਹਾਂ ਹਾਂ।
ਦੋ ਸ਼ਲੋਕਾਂ ਦਾ ਇੱਕ ਸ਼ਲੋਕ, ਦੋ ਸ਼ਲੋਕਾਂ ਦਾ ਅਸਲ ਇੱਕ ਹੈ, ਇੱਕ ਨਾਲ ਦੂਏ ਦਾ ਰਿਲੇਸ਼ਨ ਹੈ, ਇੱਕ ਕੰਪਲੀਟ ਨਹੀਂ ਹੈ, ਇਸ ਕਰਕੇ ਦੋਹਰਾ ਹੈ।
ਹੂੰ ਹੂੰ। ਠੀਕ ਹੈ ਜੀ।
ਉਹ ਤੇ ਦੋ ਸ਼ਲੋਕਾਂ ਦਾ ਇੱਕ ਬਣਿਆ ਹੋਇਆ ਹੈ।
ਹੂੰ ਹੂੰ।
ਹਰ ਛੁੱਟ ਗਿਆ ਬੰਧਨ ਪਰੇ,
ਹਾਂਜੀ।
ਜੀਵ ਬੰਧਨਾਂ ਚ ਕਿਉਂ ਪੈ ਗਿਆ?
ਹਾਂਜੀ।
ਬਲ ਛੁੱਟ ਕੇ ਉਹ ਜਿਹੜਾ ਬੁੱਧ ਬਲ ਸੀ ਘਟ ਗਿਆ ਇਹਦਾ,
ਹੂੰ ਹੂੰ।
ਬੁੱਧ ਬਲ ਘਟ ਗਿਆ ਸੀ ਇਹਦਾ, ਜੀਵ ਦਾ
ਹੂੰ ਹੂੰ। ਹੂੰ ਹੂੰ।
ਬੁੱਧ ਬਲ ਘਟ ਗਿਆ, ਬੰਧਨਾਂ ਚ ਪੈ ਗਿਆ।
ਹੂੰ ਹੂੰ।
ਇਹਨੇ ਆਪਣੀ ਬੁੱਧੀ ਦਾ ਨਾਸ਼ ਕਰ ਲਿਆ ਸੀ।
ਹੂੰ ਹੂੰ।
ਨਾਸ਼ ਕਿਉਂ ਕੀਤਾ ਸੀ? ਵਿਰੋਧ ਕਰ ਲਿਆ ਸੀ ਸੰਗਤ ਦਾ, ਸੱਚਖੰਡ 'ਚ ਵਿਰੋਧ ਕਰਤਾ ਸੀ।
ਹੂੰ ਹੂੰ।
ਸਾਰੀ ਸੰਗਤ ਇੱਕ ਪਾਸੇ, ਕੱਲਾ ਇੱਕ ਪਾਸੇ ਹੋ ਗਿਆ ਸੀ, ਮਤਭੇਦ ਹੋ ਗਏ ਸੀ ਕਿਸੇ ਗੱਲ ਤੇ।
ਹੂੰ। ਅੱਛਾ ਜੀ।
ਮਤਭੇਦ ਤਾਂ ਹੋਏ ਤੇ ਜਦ ਪਹਿਲਾਂ ਬੁੱਧ ਮਤਲਬ ਅਕਲ 'ਚ ਫਰਕ ਪੈ ਗਿਆ ਸੀ, ਹੰਕਾਰ ਹੋ ਗਿਆ ਸੀ, ਤੇਰੀ ਅਕਲ ਬੜੀ ਹੈ,
ਹੂੰ ਹੂੰ। ਹੂੰ ਹੂੰ।
ਪਰ ਛੁੱਟ ਕੇ ਉਹ ਬੰਧਨ ਪਰੇ ਬੰਧਨ 'ਚ ਪੈ ਗਿਆ,
ਹੂੰ
ਹੰਕਾਰ ਹੋ ਗਿਆ ਸੀ, ਮੈਂ ਹੋ ਗਈ ਸੀ ਇਹ ਮੈਂ ਮਹਿਦੂਦ ਲਿਖਾਇਆ ਖਸਮ ਕੇ ਦਰ ਜਾਏ, ਖਸਮ ਨੇ ਅੰਡਾ ਬਣਾਤਾ,
ਹੂੰ।
ਕਿਰਾਇਆ ਜੋ ਬਾਹਰ ਨਿਕਲ ਕੇ ਦਿਖਾ ਤੇ ਤੇਰੀ ਸ਼ਕਤੀ ਹੈ।
ਹੂੰ ਹੂੰ। ਹੂੰ
ਆਂਡੇ 'ਚ ਜਾਂਦਾ ਹੀ ਹੈ, ਭਰਮ ਦੇ ਆਂਡੇ 'ਚ ਫਸਿਆ ਹੋਇਆ, ਬਾਹਰ ਕੱਢੂ ਉਹ ਆਪੇ ਹੀ ਜਿਹਨੇ ਫਸਾਇਆ, ਇਹ ਤੇ ਨਿਕਲ ਨਹੀਂ ਹੋਣਾ,
ਹੂੰ। ਹੂੰ ਹੂੰ।
ਉਹ ਚ ਨਿਕਲ ਹੀ ਨਹੀਂ ਸਕਦਾ, ਇਹ ਨਿਕਲ ਨਹੀਂ ਹੋ ਰਿਹਾ ਇੱਥੇ।
ਠੀਕ ਹੈ ਜੀ।
ਜਦ ਅਕਲ ਆਉਂਦੀ ਹੈ ਤਾਂ ਉਹਨੂੰ ਆਰਾਮ ਲੈਂਦਾ, ਫਿਰ ਉਹ ਕੱਢ ਦਿੰਦਾ,
ਹੂੰ ਹੂੰ।
ਭਰਮ ਦੇ ਆਂਡੇ 'ਚ ਰਹਿੰਦਾ ਉਹਨਾਂ 'ਚ।
ਹੂੰ ਹੂੰ। ਠੀਕ ਹੈ ਜੀ।
ਪਰ ਛੁੱਟ ਕੇ ਉਹ ਬੰਧਨ ਪਰੇ, ਭਰਮ ਦੇ ਆਂਡੇ 'ਚ ਫਸ ਗਿਆ ਬੰਧਨ 'ਚ।
ਹੂੰ
ਕਛੂ ਨਾ ਹੋ ਤਾਂ ਉਪਾਏ, ਤੇ ਕੋਈ ਉਪਾਅ ਨਹੀਂ ਹੋ ਰਿਹਾ ਆਂਡੇ 'ਚ ਬਾਹਰ ਨਿਕਲਣ ਤੋਂ।
ਹੂੰ ਹੂੰ।
ਕਹੋ Nanak ਅਬ ਓਟ ਹਰ, ਹੁਣ ਹੁਣ ਹਰ ਨੂੰ ਕਹਿਣਾ ਵੀ ਤੇਰੀ ਓਟ ਲੈ ਲਈ, ਹੁਣ ਮੰਨ ਗਿਆ ਨਾ, ਭਾਣਾ ਮੰਨ ਗਿਆ।
ਹੂੰ ਹੂੰ। ਹਾਂ ਹਾਂ।
ਸੱਚ ਹੋ ਸਾਏ, ਉਹ ਜਿਹੜੀ ਸਾਖੀ ਦੀ ਸੁਣਾਈ ਹੋਈ ਹੈ ਨਾ ਅੱਜ ਦੀ ਇਹਨਾਂ ਨੇ, ਗਾਜਰ ਸਭ ਚ ਹੰਕਾਰੀ ਦਾ ਹੀ ਹੰਕਾਰ ਦਾ ਪ੍ਰਤੀਕ ਹੈ।
ਹੂੰ ਹੂੰ। ਹਾਂਜੀ। ਹੂੰ ਹੂੰ ਹੂੰ।
ਹੰਕਾਰ ਦਾ ਪ੍ਰਤੀਕ ਹੈ ਗਜ।
ਹੂੰ ਹੂੰ ਜਿਹੜਾ ਉਹ ਕਹਿੰਦੇ ਤੰਦੂਏ ਨੇ ਫੜ ਲਿਆ ਸੀ।
ਸਾਰੀ ਆਹੋ ਉਹਨੇ ਫੜ ਲਿਆ ਸੀ ਤੰਦੂਏ ਨੇ।
ਹੂੰ ਹੂੰ
ਉਹ ਤਾਂ ਛੋਟਾ ਜਿਹਾ ਹੀ ਹੁੰਦਾ, ਤੂੰ ਦੱਸ ਬਈ ਬੜਾ ਸੀ ਕਹਿੰਦੇ।
ਹੂੰ
ਫਿਰ ਕਾਬੂ ਆ ਗਿਆ, ਫਿਰ ਦੇਖਦਾ ਵੀ ਉਹ ਤੇ ਸਰੀਰ ਦੇ ਗੱਲ ਨਹੀਂ ਹੁੰਦੀ ਬੜੇ ਦੀ, ਬੜੇ ਸਰੀਰ ਜ਼ਿਆਦਾ ਬਲ ਹੁੰਦਾ।
ਹੂੰ ਹੂੰ
ਫਿਰ ਅਕਲ ਆ ਗਈ, ਇਸ ਕਰਕੇ ਮੇਰੀ ਸਹਾਇਤਾ ਕਰ, ਹੁਣ ਮੈਂ ਆਪਣੇ ਆਪ ਨੂੰ ਛੋਟਾ ਮੰਨਦਾ, ਬੜਾ ਨਹੀਂ ਮੰਨਦਾ।
ਅੱਛਾ ਜੀ।
ਮੇਰੀ ਅਕਲ ਨਿਕਲ ਗਈ।
ਹਾਂ ਹਾਂ
ਆਰਾਧਨਾ ਕਰਦਾ, ਦੂਏ ਦੀ ਮਦਦ ਮੰਗਦਾ, ਮੈਂ ਹੰਕਾਰ ਛੱਡ ਕੇ ਹੀ ਮੰਗਦਾ।
ਠੀਕ ਹੈ ਜੀ।
ਫਿਰ ਉਹਦਾ ਆਪਣੇ ਨੂੰ ਬੜਾ ਬੰਦੇ ਹੀ ਸ਼ਕਤੀਸ਼ਾਲੀ
ਹੂੰ ਠੀਕ ਹੈ ਜੀ। ਅਗਲਾ ਫਿਰ ਹੈਗਾ ਬਲ ਹੋਆ ਬਨ।
ਸਹਾਇਤਾ ਕਰੋ। ਦੇਖੋ, ਹਾਂ ਦੇਖੋ ਹੁਣ ਗੱਜ ਹੋ ਸਹਾਇ ਪੂਰਾ ਨਹੀਂ ਹੋਇਆ ਦੋਹਾ।
ਹਾਂਜੀ। ਹਾਂ ਹਾਂ ਠੀਕ ਹੈ ਜੀ।
ਚਲੋ ਹੁਣ ਇਹ ਬਣਾਇਆ ਹੋਇਆ ਇਹਨਾਂ ਨੇ ਕਹਾਣੀ ਜੀ, ਦਸ ਭਾਸ਼ਾ ਨੇ ਉਹ ਕੀਤਾ ਉਹ ਕੀਤਾ, ਐਵੇਂ ਜਿਹਨਾਂ ਨੂੰ ਅਰਥਾਂ ਦਾ ਪਤਾ ਨਹੀਂ ਸੀ ਉਹਨਾਂ ਨੇ ਹੋਰੇ ਕਹਾਣੀਆਂ ਜੋੜ ਲਈ।
ਹਾਂਜੀ, ਉਹ ਤਾਂ ਕਹਿੰਦੇ ਸ਼ਲੋਕ ਹੈ ਦਸਵੇਂ ਪਾਤਸ਼ਾਹ ਦੇ ਦੋਨੋਂ।
ਤਾਂ ਉਹਨੇ ਦਸ ਭਾਸ਼ਾ ਦੇ ਸ਼ਲੋਕ ਇਹ ਉਹਦੇ ਤਾਂ ਮਾਲਾ ਦਸ ਲਿਖਿਆ ਹੁੰਦਾ ਇੱਥੇ ਅੱਡ
ਹੂੰ ਹੂੰ ਉਹ ਕਹਿੰਦੇ ਜੀ ਕੁਝ ਪੁਰਾਤਨ ਬੀੜਾਂ 'ਚ ਲਿਖਿਆ ਹੋਇਆ ਸੀ।
ਨਹੀਂ ਜੀ, ਕਾਨੂੰ ਲਿਖਿਆ ਐਵੇਂ ਮਾਰਦੇ ਨੇ ਬਾਗ ਖਾਮ ਖਾ।
ਅੱਛਾ ਅੱਛਾ ਜੀ।
ਮਤਲਬ ਉਹਨਾਂ ਨੂੰ ਅਰਥ ਹੀ ਨਹੀਂ ਉਹਨਾਂ ਨੇ ਕੀਤੇ,
ਹੂੰ ਹੂੰ
ਅਰਥ ਸਮਝਣ ਦੇ ਪਤਾ ਲੱਗ ਜਾਂਦਾ ਉਹਦਾ।
ਹੂੰ
ਉਹਦਾ ਇਲਜ਼ਾਮ ਲਾਉਂਦੇ ਨੂੰ ਵੀ ਭਾਸ਼ਾ ਤੇ ਵੀ ਜਾਂ ਪਿੰਜਰੇ 'ਚ ਬੰਦ ਕਰਤੇ, ਜਦ ਉਹਨਾਂ ਨੇ ਕਿਹਾ
ਹਾਂ, ਜਾਂ ਕੁਛ ਕਹਿੰਦੇ ਆ ਜੀ ਸਵਾਲ ਲਿਖ ਕੇ ਭੇਜਿਆ ਸੀ, ਫਿਰ ਜਵਾਬ ਆਇਆ ਸੀ।
ਕਾਹ ਨੂੰ ਕੁਛ ਨਹੀਂ ਲੈ ਕੇ ਭੇਜਿਆ, ਕੁਛ ਵਧੀਆ ਤਾਂ ਸਵਾਲ ਜਵਾਬ ਇੱਥੇ ਹੀ ਹੈ।
ਹਾਂ ਹਾਂ
ਅਧੂਰਾ ਸ਼ਲੋਕ ਹੈ,
ਹਾਂਜੀ।
ਅਧੂਰਾ ਹੈ ਹੁਣ ਇਹ ਅਧੂਰੀ ਗੱਲ ਕੋਈ ਨਹੀਂ ਛੱਡਦੀ Gurbani.
ਹਾਂ ਹਾਂ ਹਾਂਜੀ।
ਸਵਾਲ ਹੈ, ਜਵਾਬ ਹੈ ਜੀ,
ਹਾਂ
ਜਵਾਬ ਵੀ ਤਾਂ ਦੇਣਾ ਹੈ Gurbani ਦਾ ਸਵਾਲ ਹੀ ਹੈ ਜੋ ਬਸ।
ਹਾਂਜੀ।